ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਵੀਰੇ?
ਹਾਂਜੀ।
ਠੀਕ ਆ। ਤੇ ਇਹਨੂੰ ਐਡਰੈਸ ਦਾ ਨੋਟ ਕਰ ਲਈਏ, ਨਾਲੇ ਮੋਬਾਈਲ ਨੰਬਰ ਦੱਸ ਦੀ।
ਐਡਰੈਸ ਹੈਗਾ ਪਿੰਡ ਮੀਰਕੇ ਜੀ।
ਹਾਂ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਤੇ ਮੋਬਾਈਲ ਨੰਬਰ ਬਾਈ?
99141 71564 ਜੀ।
ਠੀਕ ਆ। ਤੇ ਨੀਲੀ ਤੋਂ ਕਰੀਏ ਸ਼ੁਰੂਆਤ ਨਾ?
ਹਾਂਜੀ।
ਇਹ ਕਿੰਨਾ ਦੁੱਧ ਆ?
ਇੱਕ ਸੰਧੂ ਸਾਹਿਬ ਜ਼ਰੂਰੀ ਬੇਨਤੀ ਆ ਜੀ।
ਹਾਂ।
ਜਿਹੜੇ ਸੰਧੂ ਸਾਹਿਬ ਭੈੜੇ ਭੈੜੇ ਕਮੈਂਟ ਕਰਦੇ ਆ ਨਾ ਜੀ ਬਾਅਦ ਚੋਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਦੋ ਟਾਈਮ ਚੋ, ਤਿੰਨ ਟਾਈਮ ਚੋ, ਹਾਂ, ਚਾਰ ਟਾਈਮ ਚੋ, ਤੁਹਾਡਾ ਫਰਜ਼ ਬਣਦਾ। ਹਾਂਜੀ, ਪੈਸੇ ਲਾਉਣੇ ਆ। ਹਾਂ। ਪੈਸੇ ਕਿਹੜੇ ਉਤਰਾ ਆ ਜਾਂਦੇ ਆ ਜੀ। ਜਦੋਂ ਅਸੀਂ ਆਹਨੇ ਤਿੰਨ ਟਾਈਮ ਚੋ, ਚਾਰ ਟਾਈਮ ਚੋ, ਦੋ ਟਾਈਮ ਵੀਡੀਓ ਕਾਲ ਤੇ ਕਮ ਸੇ ਕਮ ਚੋਵੇ ਕੋਈ। ਬਾਅਦ ਚ ਭੈਣ ਭਰਾ ਆਖੀ ਜਾਣ ਕਿ ਦੁੱਧ ਥੋੜਾ ਏ ਜਾਂ ਕੁਛ ਆ, ਇਹ ਡੰਗਰਾਂ ਦਾ ਕੰਮ ਹੈ ਜੀ।
ਆ ਮੁੜ ਕੇ ਜ਼ਿੰਮੇਵਾਰੀ ਫਿਰ ਖਤਮ ਹੋ ਜਾਂਦੀ।
ਮੁੜ ਕੇ ਔਖਾ ਹੋ ਜਾਂਦਾ ਜੀ।
ਹਾਂ, ਨਹੀਂ, ਆਪਣੀ ਤਸੱਲੀ ਕਰਨੀ ਚਾਹੀਦੀ ਘਰੇ ਆ ਕੇ।
ਇਹ ਸੰਧੂ ਸਾਹਿਬ ਦੂਜੇ ਸੂਏ ਮੱਝ ਆ।
ਹਾਂ।
ਮਗਰ ਕੱਟਾ ਜੀ।
ਕੱਟਾ ਹੈ?
ਹਾਂਜੀ। ਦੁੱਧ ਸੰਧੂ ਸਾਹਿਬ ਜਿਹੜਾ 9 ਕਿਲੋ, ਆਪਾਂ 8 ਕਿਲੋ ਆਹਨੇ ਆ ਜੀ।
8, ਚੋਣ ਓਕੇ ਵੀਰ?
8, ਹਾਂ, ਐ ਮੋਗੇ ਵਰਗੀ।
ਚਲੋ ਖੋਲੋ।
ਹਾਂਜੀ।
ਲਓ ਸੱਜਣੋ, 8 ਕਿਲੋ ਦੁੱਧ ਪੱਕਾ ਏ ਤੇ ਕੱਟਾ ਮਗਰ, ਨੀਲੀ ਰਾਵੀ, ਦੂਜਾ ਸੂਆ। ਲਓ ਜੀ। ਲਓ ਜੀ। ਲਾਓ। ਵੱਡੀ ਆ, ਸੋਹਣੀ ਆ ਝੋਟੀ ਸੱਜਣੋ। ਲਓ ਜੀ, ਕਿਆ ਬਾਤ ਹੈ, ਬਟਨਾਂ ਵਾਲਾ ਚੱਡਾ। ਤੇ ਕੀਮਤ ਬਾਈ ਫਿਰ ਕਿੰਨੀ ਕੁ ਰਹਿ ਗਈ?
ਸੰਧੂ ਸਾਹਿਬ, ਨਿੱਕਾ ਜਿਹਾ ਮੁੱਲ ਆ।
ਕਿੰਨਾ ਜੀ?
ਕੋਈ ਇੱਕ ਵੀਹ ਨਹੀਂ, ਇੱਕ ਦਸ ਨਹੀਂ।
ਹਾਂ।
90,000 ਕਰ ਲਈਏ?
ਨਹੀਂ, ਖੁੱਲ੍ਹਾ ਕਰੀਏ ਇਹਦੇ।
ਹਾਂਜੀ।
ਇੱਕੋ ਰੇਟ, ਇੱਕੋ ਫਿਕਸ ਹੀ ਕਰਿਓ ਅੱਜ।
85,000 ਦੀ।
ਹਾਂ ਕਿ ਨਹੀਂ?
ਹਾਂਜੀ।
ਤੇ 82 ਦੀ?
ਨਹੀਂ, 83 ਦੀ।
82 ਦੀ ਨਹੀਂ ਹੁੰਦੀ?
ਨਹੀਂ, 83 ਦੀ। ਤੇ ਮੁੜ ਕੇ ਫੇਰ ਸੰਧੂ ਸਾਹਿਬ ਘਟਾਉਂਦੇ ਆ, ਆਪਾਂ ਘਟਾਉਣੇ ਨਹੀਂ ਇਹਦੇ ਚ।
ਠੀਕ ਆ। ਹਾਂਜੀ। ਇਹ ਬੂਰੀ ਆ ਗਈ, ਤੋਕੜੀ।
ਹਾਂ।
ਬੱਚਿਓਂ ਬਗੈਰ?
ਬੱਚਿਆਂ ਬਗੈਰ ਜੀ।
ਦੁੱਧ ਕਿੰਨਾ ਪੱਕਾ?
ਦੁੱਧ 6 ਕਿਲੋ, ਆਪਾਂ 5 ਆਹਨੇ ਆ ਜੀ।
ਅੱਛਾ, ਖੋਲੋ। ਪਹਾੜੇ ਤੇ?
ਪਹਾੜੇ ਤੇ।
ਠੀਕ ਆ। ਸੱਜਣੋ, ਬੂਰੀ ਤੇ ਨੀਲੀ ਰਾਵੀ ਆ ਤੇ ਸੋਹਣੀ ਆ ਮੈਂਹ। ਤੀਜਾ ਕੁ ਸੂਆ ਹੋਊਗੀ। ਬਿੱਲੀ ਮਣਕੀ ਅੱਖ ਦੇ ਵਿੱਚ ਸੱਜਣੋ ਪੈਂਦੀ ਆ। ਲਓ ਜੀ। ਲਾਇਓ।
ਲਓ ਜੀ। ਤੇ ਇਹਦੀ ਕੀਮਤ ਬਾਈ ਫਿਰ ਕੀ ਕਰ ਦਈਏ?
ਇਹਦਾ 65,000 ਜੀ।
ਤੇ ਹਾਂ ਨਾ?
60 ਦੀ।
ਹੋਰ?
5000 ਛੋੜ, 55 ਦੀ।
55 ਦੀ?
ਹਾਂਜੀ।
ਜੈਸ ਨੋ ਹੋਈ।
ਹਾਂਜੀ।
ਠੀਕ ਆ। ਤੇ ਤੀਜੇ ਨੰਬਰ ਤੇ?
ਇਹ ਸੰਧੂ ਸਾਹਿਬ ਕੱਚੀ ਹੈ ਜੀ।
ਕਿੰਨਾ ਟਾਈਮ ਰਹਿੰਦਾ?
10 ਦਿਨ ਲੈ ਜਾਊਗੀ।
10 ਦਿਨ?
ਹਾਂਜੀ।
ਅਜੇ, ਹੈਨਾ? ਠੀਕ, ਲੈ ਜਾਣੇ।
ਹਾਂ।
ਖੋਲੋ। 10 ਦਿਨ ਸੱਜਣੋ ਲੈ ਜਾਣੇ ਨੇ।
ਹਾਂਜੀ।
ਲਓ ਜੀ, ਸਿੰਗ ਮੂੰਹ ਦੀ ਕੁਆਲਿਟੀ ਤੁਸੀਂ ਵੇਖ ਸਕਦੇ, ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਨੂੰ। ਲਿਆਓ ਬਈ, ਲਿਆਓ। ਲਓ ਜੀ। ਤੇ ਇਹਦੀ ਕੀਮਤ ਕਿੰਨੀ ਕਰ ਦਈਏ ਬਾਈ ਬਿੱਟੂ?
ਇਹਦਾ 92,000 ਜੀ।
ਤੇ ਹਾਂ ਨਾ?
ਹਾਂ ਨਾ 90 ਦੀ ਦੇ ਦਈਏ।
ਨਹੀਂ, ਜੈਸ ਨੋ ਕਰਦੇ ਵੀਰ।
85,000 ਦੀ ਸੰਧੂ ਸਾਹਿਬ।
ਹੈਂ?
85,000 ਦੀ।
ਠੀਕ ਆ। ਚੌਥੇ ਨੰਬਰ ਵਾਲੀ ਦਾ ਕੀ ਆ?
ਹਾਂ, ਕੱਟੀ ਜੀ ਮਗਰ।
ਆ ਜਿਹੜੀ ਕੱਟੀ ਆ?
ਹਾਂਜੀ।
ਠੀਕ ਆ।
ਦੁੱਧ 5 ਕਿਲੋ ਜੀ।
ਦੋਵਾਂ ਟਾਈਮਾਂ ਦਾ?
ਹਾਂਜੀ।
5 ਕਿਲੋ ਦੁੱਧ ਤੇ ਮਗਰ ਵੀ ਕੱਟੀ।
ਹਾਂਜੀ।
ਦੋਵੇਂ ਟਾਈਮ ਪਹਾੜੇ ਤੇ? ਆ ਕੱਟੀ ਤੇ ਹੀ?
ਹਾਂਜੀ।
ਠੀਕ ਆ। ਆਪ ਵੀ ਅਜੇ ਕੱਟੀ ਹੈ ਨਾ? ਲੈ ਆਓ ਬਾਈ। ਲਓ। ਤੇ ਇਹਦੀ ਬਾਈ ਕੀਮਤ ਫਿਰ?
ਇਹਦਾ ਸੰਧੂ ਸਾਹਿਬ 60,000।
ਹਾਂ ਨਾ?
64,000, ਉਹ 56,000 ਦੀ।
56,000 ਦੀ?
ਹਾਂਜੀ, ਜੈਸ ਨੋ।
ਜੈਸ ਨੋ।
ਹਾਂਜੀ।
ਪੰਜਵੇਂ ਨੰਬਰ ਵਾਲੀ?
ਪੰਜਵੇਂ ਨੰਬਰ ਵਾਲੀ ਸ਼ਾਹ ਜੀ ਢੁੱਕੀ ਆ।
ਲੈ ਆਓ ਬਾਹਰ। ਅਜੇ ਟਾਈਮ ਲਾਏ ਨਾ?
ਅਜੇ ਲੈ ਜੂਗੀ 10 ਦਿਨ।
10 ਦਿਨ, 10 ਤੋਂ 15 ਵੀ ਖੜ ਸਕਦੀ ਹੈ ਨਾ?
15 ਵੀ ਖੜ ਸਕਦੀ ਹੈ।
ਖੜ ਸਕਦੀ ਹੈ, ਬੋਲੀ ਬੇਲੀ ਮੈਂਹ, ਹੈ ਨਾ?
ਹਾਂਜੀ।
ਠੀਕ ਹੈ। ਲਓ ਜੀ। ਲੈ ਆਓ। ਬੋਲੀ ਬੇਲੀ ਸੱਜਣੋ, ਮੈਂਹ ਸੋਹਣੀ ਆ। ਤੀਜਾ ਸੂਆ ਲਾ ਲਓ, ਚੌਥਾ ਲਾ ਲਓ, ਹੈਗੀ ਆ ਚੌਥੇ ਸੂਏ ਦੀ। ਇਹਦੀ ਕੀਮਤ ਬਾਈ?
ਇਹਦੀ ਕੀਮਤ ਬਈ 65,000 ਦੀ।
ਜੈਸ ਨੋ।
60,000 ਦੀ।
ਹੋਰ?
ਹਜ਼ਾਰ ਛੋੜ।
ਦੋ ਕਰ ਦੇ।
ਨਹੀਂ ਯਾਰ।
ਕਰ ਦੇ ਦੋ।
ਜਾਣ ਦੇ, ਦੋ ਹੀ ਜਾਣ।
ਤੇ ਹਾਂ ਝੋਟੀ ਕੀ ਡਿਟੇਲ ਆ?
ਇਹਦਾ ਸੰਧੂ ਸਾਹਿਬ ਦੂਜਾ ਸੂਆ।
ਨਾ ਤਾਂ ਕੱਟੀ ਆ ਗਈ ਹਨਾ?
ਮਗਰ ਤਾਜੀ ਸੂਈ ਕੱਟੀ। ਹਾਂਜੀ।
ਬਿਲਕੁਲ ਤਾਜੀ ਸੂਈ।
ਹਾਂ, ਬੋਲਾ 5 ਕਿਲੋ।
4-5 ਦਿਨ ਹੋ ਗਏ ਹੋਣੇ ਸੂਈ ਨੂੰ?
ਨਹੀਂ, 3 ਦਿਨ ਜੀ।
3 ਦਿਨ ਹੋ ਗਏ ਆ?
ਹਾਂਜੀ।
ਤੀਜੇ ਦਿਨ ਦੀ ਸੂਈ ਹਨਾ?
ਹਾਂਜੀ।
ਦੂਜਾ ਸੂਆ।
ਹਾਂਜੀ, ਦੋ ਥਣ ਇਹਦੇ ਅਗਲੇ ਜੀ। ਦੋਵੇਂ ਥਣ, ਦੋ ਥਣ।
ਚਲੋ ਜੀ।
ਸੰਧੂ ਸਾਹਿਬ, ਦੋ ਥਣ।
ਠੀਕ ਹੈ ਸੱਜਣੋ, ਦੁੱਲੜ ਆ। ਠੀਕ ਆ। ਆ ਜਿਹੜਾ ਅਗਲੇ ਮੂਹਰਲੇ ਥਣ ਆ, ਉਹੋ ਹੀ ਦੋਵੇਂ ਦੇ ਕਰਮ ਵਾਲੀ ਦੇ ਚੱਲਦੇ ਆ। 5 ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਆ, 8-7 ਕਿਲੋ ਜਿਹੜਾ ਦਊਗੀ।
ਹਾਂ, ਵੱਡੀ ਮੈਂਹ।
ਲਓ ਜੀ, ਮੈਂਹ ਦਾ ਕੱਦ ਵਜਨ ਵੱਡਾ ਹੈ। ਮੂਹਰਲੇ ਥਣ ਦੋਵੇਂ ਅਗਲੇ ਪਈ ਚੱਲਦੇ ਜੀ। ਠੀਕ ਹੈ। ਤੇ ਇਹਦੀ ਕੀਮਤ ਬਾਈ ਫਿਰ ਕਿੰਨੀ ਕੁ ਕਰ ਦਈਏ?
ਇਹਦਾ 55,000 ਜੀ।
ਜੈਸ ਨੋ?
ਹਾਂਜੀ।
ਤੇ ਜਾਂ ਹੋਰ ਹੋ ਜੂ?
ਨਹੀਂ, ਜੈਸ ਨੋ ਵਾਲਾ ਕੰਮ।
52 ਕਰ ਦਈਏ?
ਨਹੀਂ, 53 ਦੀ ਕਰ ਦਿਓ।
53,000 ਦੀ।
ਹਾਂਜੀ।
ਸੱਜਣੋ, 53,000 ਦੀ ਜੈਸ ਨੋ।